ਗੁਰਜੀਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੈਂ ਨਿਰਮਲ ਅਕਾਲ ਬੂੰਗਾ ਗੁਰਦੁਆਰਾ ਸਾਹਿਬ ਟ੍ਰਾਂਸਪੋਰਟ ਨਗਰ ਤੋਂ ਨਿੰਗਾ ਸਿੰਘਾਂ ਦੀ ਸ਼ੌਣੀ ਤੋਂ ਤੇਹੀ ਬੋਲਦੇ ਪਹੇਗੇ ਆ ਤੇ ਜੋ ਕਿ ਅੱਜ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬਹੁਤ ਜਲਦੀ ਨਾਲ ਵਾਇਰਲ ਹੋ ਰਹੀ ਆ ਇੱਕ ਮਸੰਦ ਉਹਨੂੰ ਅਸੀਂ ਵਜ਼ੀਰ ਨਹੀਂ ਵਜ਼ੀਰ ਜਿਹੜਾ ਕਹਿੰਦੇ ਨੇ ਨਾ ਮਹਾਰਾਜ ਦਾ ਵਜ਼ੀਰ ਹੁੰਦਾ ਉਹ ਵਜ਼ੀਰ ਨੇ ਉਹ ਮਸੰਦ ਨੇ ਐਡੀ ਘਟਨਾ ਕੀਤੀ ਹੈਗੀ ਆ ਜੋ ਵੀ ਬਖਸਨਹਾਰ ਨਹੀਂ ਹੈਗਾ ਉਹਨੇ ਸਾਡੇ ਜਿਹੜੇ ਸਿੱਖ ਕੌਮ ਸਿੱਖ ਜਿਹੜੇ ਹੈਗੇ ਜਹੇਬੰਦੀਆਂ ਦੇ ਦਿਨ ਨੂੰ ਇੰਨੀ ਇੱਕ ਠੋਸ ਠੇਸ ਬਚਾਈ ਹੈਗੀ ਆ ਜੋ ਕੀ ਉਹ ਬਖਸਨ ਹਾਰ ਨਹੀਂ ਹੈਗਾ ਉਹ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਤੇ ਉਹ ਤੇ ਜਿੱਥੇ ਵੀ ਸਾਨੂੰ ਪਤਾ ਨਹੀਂ ਲੱਗਦਾ ਪਿਆ ਵੀ ਹੈ ਕਿੱਥੇ ਦਾ ਕਿੱਥੋਂ ਦਾ ਨਹੀਂ ਜੇ ਸਾਨੂੰ ਪਤਾ ਲੱਗਦਾ ਅਸੀਂ ਗਵਰਨਮੈਂਟ ਦੇ ਫੜ ਕੇ ਹਵਾਲੇ ਕਰਾਂਗੇ ਕਾਰਵਾਈ ਕਰਾਂਗੇ ਜੇ ਗਵਰਨਮੈਂਟ ਨਾ ਕਾਰਵਾਈ ਕਰੇਗੀ ਤੇ ਫਿਰ ਦੂਜੀ ਕਾਰਵਾਈ ਅਸੀਂ ਆਪ ਪਾਵਾਂਗੇ ਉਹਨਾਂ ਨੂੰ ਵਕਤ ਤੋਂ ਜਲਦ ਤੋਂ ਜਲਦ ਸਾਕਤ ਕੀਤੀ ਜਾਂਦੀ ਹੈ ਜਨ ਜਿੱਥੋਂ ਵੀ ਮਿਲਦੇ ਆ ਸਾਨੂੰ ਜਾਂ ਡਰੈੱਸ ਮਿਲਦਾ ਸਾਨੂੰ ਜਰੂਰ ਦੱਸਿਆ ਜਾਵੇ ਮੇਰਾ ਨੰਬਰ 9779717918 ਹੈਗਾ ਮੇਰੇ ਨੰਬਰ ਤੇ ਮੈਨੂੰ ਮੈਸੇਜ ਜਰੂਰ ਦਿੱਤਾ ਜਾਵੇ ਜਿੱਥੇ ਵੀ ਮਿਲਦਾ ਹੈਗਾ ਜਿਹੜੀਆਂ ਬੇਦਵੀਆਂ ਹੋ ਰਹੀਆਂ ਨੇ ਮੈਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਵੀ ਗਵਰਨਮੈਂਟ ਜੇ ਗੌਰ ਕਰੇ ਇਹ ਬੇਅਦਮੀਆਂ ਰੋਕ ਵੀ ਸਕਦੀਆਂ ਨੇ ਗਵਰਨਮੈਂਟ ਗੌਰ ਕਰਦੀ ਨਹੀਂ ਵੀ ਹੋਰ ਪਾਸੇ ਤੁਰੇ ਫਿਰਦੀ ਆ ਗਵਰਨਮੈਂਟ ਨੂੰ ਵੀ ਮੈਂ ਬੇਨਤੀ ਹੈ ਮੇਰੇ ਹੱਥ ਜੋੜ ਕੇ ਇਹ ਬੇਅਦਵੀਆਂ ਨੂੰ ਇਹ ਗੁਰੂ ਮਹਾਰਾਜ ਦਾ ਜਿਹੜਾ ਪ੍ਰਕਾਸ਼ ਹੈ ਮਹਾਰਾਜ ਦਾ ਗ੍ਰੰਥ ਸਾਹਿਬ ਹੈ ਇਹ ਜਿਹੜੀਆਂ ਆਪਣਾ ਜਗਤ ਜਗਤ ਦਾ ਦਾਤਾ ਹੈ ਜਗਤ ਦਾ ਦਾਤਾ ਜਿਹੜਾ ਦਾਤਾ ਹੁੰਦਾ ਨਾ ਇਹ ਬਹੁਤ ਵੱਡੀ ਵੱਡੀ ਗੱਲ ਹੁੰਦੀ ਆ ਕੋਈ ਛੋਟੀ ਗੱਲ ਨਹੀਂ ਰਾਜਾ ਮਹਾਰਾਜਾਂ ਦਾ ਰਾਜਾ ਹੈ ਤੇ ਆਪਾਂ ਮਹਾਰਾਜੇ ਦੀ ਬੇਅਦਵੀ ਕਰਵਾ ਰਹੇ ਆ ਆਪਾਂ ਨੂੰ ਜੰਮਿਆ ਵੀ ਸਾਰਾ ਕੁਝ ਉਸੇ ਦਿਖਾਉਂਦਾ ਜਨਮ ਮਰਨ ਸਾਰਾ ਕੁਝ ਉਹਦੇ ਵਿੱਚ ਲਿਖਿਆ ਹੋਇਆ ਤੇਤੀ ਸਾਰਾ ਜਿੰਨੇ ਵੀ ਹੈਗੇ ਦੇਵੀ ਦੇਵਤਿਆਂ ਦੇ ਵਿੱਚ ਨਮਸਕਾਰ ਹੈ ਹਰ ਇੱਕ ਦੀ ਹੈਗੇ ਮੰਨਦੇ ਹੋਣਾ ਜਿਹੜਾ ਅਸੀਂ ਪੜਦੇ ਹੈਗੇ ਆ ਤੇ ਉਹਦੇ ਵਿੱਚ ਜੇ ਆਪਾਂ ਉਸ ਦੇਵੀ ਦੇਵਤੇ ਦੀ ਉਹ ਮਹਾਰਾਜ ਦੀ ਉਸ ਦੇ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ ਸਭ ਦਾ ਰਾਜਾ ਹੈਗਾ ਜੇ ਆਪਾਂ ਉਹਦੀ ਬੇਅਦਵੀ ਕਰਾਂਗੇ ਯਾਰ ਇਦਾਂ ਦੇ ਬੰਦਿਆ ਤੇ ਲੱਖ ਲਾਨਤਾ ਹੈਗੀਆਂ ਨੇ ਗੁਰੂਗ੍ਰਾਮ ਸਾਹਿਬ ਨੇ ਕਿ ਅਸੀਂ ਸਿਵਕ ਚੋਣੇ ਹਾਂਜੀ ਗੁਰੂਗ੍ਰਾਮ ਸਾਹਿਬ ਵੀ ਅਸੀਂ ਮੰਨ ਲਏ ਹਾਂਜੀ ਉਸੇ ਗੁਰੂਗ੍ਰਾਮ ਸਾਹਿਬ ਨੇ ਜਿੰਦਾ ਲਗਾ ਕੇ ਉਸ ਜਿਹੜਾ ਅੰਗਨ ਦੀ ਜਿਹੜੀ ਚੇਤ ਕੀਤੀ ਜਾ ਰਹੀ ਹੈ ਕੀ ਕਾਰਵਾਈ ਬੰਦ ਚੜੀ ਉਹ ਤੇ ਕਾਰਵਾਈ ਇਹ ਬਾਨਣੀ ਚਾਹੀਦੀ ਆ ਉਹ ਜਿਹੜੀ ਕਾਰਵਾਈ ਉਹਦੇ ਗੁੱਟ ਵਾੜ ਦੇਣੇ ਚਾਹੀਦੇ ਆ ਗਿਆ ਉਹਦੇ ਨਾਲ ਦੋਨੇ ਹੱਥ ਵੜ ਕੇ ਤੇ ਦੱਸਣਾ ਚਾਹੀਦਾ ਵੀ ਆਹ ਵੱਡਿਆ ਕੀਤਾ ਹੋਇਆ ਅੱਗੇ ਬੇਅਦਵੀ ਕੀਤੀ ਸੀਗੀ ਨਾ ਛੰਡ ਦਿੱਲੀ ਦੇ ਵਿੱਚ ਉਹਦੇ ਵੀ ਬੰਦਾ ਵੱਡਿਆ ਹੈਗਾ ਤੇ ਇਹਦੇ ਵੀ ਗੁੱਟ ਵੱਢਨੇ ਚਾਹੀਦੇ ਹੈਗੇ ਆ ਤੇ ਇਹ ਵਜ਼ੀਰ ਨਹੀਂ ਹੈਗਾ ਇਹ ਤਾਂ ਖਾਚ ਹੈ ਇਹ ਤਾਂ ਇੱਕ ਮਸੰਦ ਪੈਦਾ ਹੋ ਗਿਆ ਜਿਹੜੇ ਗੁਰੂ ਮਹਾਰਾਜ ਨੇ ਸਾਢੇ 3/2 ਮਸੰਦ ਉਹ ਮਸੰਦ ਪੈਦਾ ਹੋਇਆ ਮਸੰਦ ਪੈਦਾ ਹੋ ਕੇ ਗੋ ਗੁਰੂ ਮਹਾਰਾਜ ਨੇ ਇਹ ਵੀ ਕਿਹਾ ਸੀਗਾ ਕਹਿੰਦਾ ਜਦੋਂ ਮਸੰਦ ਕਲਯੋਗ ਦੇ ਵਿੱਚ ਮਸੰਦ ਪੈਦਾ ਹੋਣਗੇ ਨਾ ਇਹ ਕਲੰਕ ਲਾਉਣਗੇ ਇਹ ਸਾਡੇ